ਦੇਖਣ ਯੋਗ ਚੀਜ਼ ਹੈ ਇਹ। ਤੇ ਆਹ ਦੇਖੋ, ਆਪਾਂ ਜਿਹੜੀਆਂ ਦੋ ਮੋਮਬੱਤੀਆਂ ਜਗਾ ਲਈਆਂ ਨੇ। ਹਾਂਜੀ ਦੋਸਤੋ, ਆਹ ਵੇਖੋ ਤੁਸੀਂ, ਮੈਂ ਨਾ ਇੱਕ ਆਹ ਜਿਹੜੀ ਕਾਪੀ ਦਾ ਕਾਗਜ਼ ਲੈ ਕੇ ਤੇ ਉਸ ਨੂੰ ਬਿਲਕੁਲ ਆ ਪਤਲੀਆਂ ਪਤਲੀਆਂ ਜਿਹੜੀਆਂ ਲੇਅਰਾਂ ਉਹਦੀਆਂ ਮੈਂ ਕੱਟ ਦਿੱਤੀਆਂ ਨੇ, ਠੀਕ ਆ। ਆਹ ਤੁਸੀਂ ਵੇਖ ਸਕਦੇ ਹੋ, ਦੇਖੋ ਬਿਲਕੁਲ ਮੈਂ ਇਹਦੀਆਂ ਪਤਲੀਆਂ ਪਤਲੀਆਂ ਲੇਅਰਾਂ ਜਿਵੇਂ ਕਿ ਘੇਰੇ ਰੋਕ ਕਾਗਜ਼ ਨੂੰ ਕੱਟਿਆ ਤੇ ਇਹਦੀਆਂ ਲੇਅਰਾਂ ਬਣਾਤੀਆਂ। ਇਸ ਦੀਆਂ ਜਿਹੜੀਆਂ ਮੈਂ ਲੇਅਰਾਂ ਬਣਾਤੀਆਂ ਤੇ ਇਹਨੂੰ ਆ ਦੇਖੋ ਉੱਪਰ ਲੈ ਕੇ ਤੇ ਮੈਂ ਬਿਲਕੁਲ ਬਰੀਕ ਧਾਗਾ ਪਾ ਕੇ, ਕੋਈ ਧਾਗੇ ਨੂੰ ਆਪਾਂ ਵੱਟ ਨਹੀਂ ਦਿੱਤੇ ਹੋਏ ਇਹਨੂੰ, ਤੇ ਉੱਪਰ ਆ ਜਿਹੜੀ ਛੱਤ ਦੇ ਨਾਲ ਇਹਨੂੰ ਮੈਂ ਧਾਗਾ ਪਾ ਕੇ ਬੰਨ੍ਹ ਦਿੱਤਾ, ਠੀਕ ਆ। ਤੇ ਹੁਣ ਇੱਕ ਨਾ ਮੈਂ ਇਹਦੇ 'ਚ ਇੱਕ ਵੀਡੀਓ ਦੇਖੀ ਸੀ ਤੇ ਉਹਦੇ 'ਚ ਦਿਖਾਇਆ ਗਿਆ ਸੀ, ਉਹ ਚੀਜ਼ ਆਪਾਂ ਕਰਕੇ ਦੇਖਦੇ ਆਂ ਵੀ ਉਹ ਚੀਜ਼ ਸਹੀ ਹੈ ਜਾਂ ਗਲਤ, ਉਹਦੇ ਬਾਰੇ ਆਪਾਂ ਜਿਹੜਾ ਰਿਜ਼ਲਟ ਉਹ ਦੇਖਦੇ ਹਾਂ। ਤੇ ਮੈਨੂੰ ਤਾਂ ਵੈਸੇ ਸਹੀ ਲੱਗੀ, ਪਰ ਫਿਰ ਵੀ ਆਪਾਂ ਇਹਨੂੰ ਕਰਕੇ ਦੇਖਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਲਈਆਂ, ਦੇਖੋ ਆਹ ਵੇਖੋ, ਦੋ ਮੇਰੇ ਕੋਲ ਛੋਟੀਆਂ ਛੋਟੀਆਂ ਮੋਮਬੱਤੀਆਂ ਲੱਭੀਆਂ ਮੈਨੂੰ ਨਿੱਕੀਆਂ ਨਿੱਕੀਆਂ ਘਰ ਚੋਂ, ਤੇ ਦੋ ਮੋਮਬੱਤੀਆਂ ਮੈਂ ਲਈਆਂ। ਤੇ ਹੁਣ ਆਪਾਂ ਇਹਨਾਂ ਨੂੰ ਮੋਮਬੱਤੀਆਂ ਨੂੰ ਜਗਾਉਂਦੇ ਆ ਤੇ ਦੇਖਦੇ ਅੱਗੇ, ਤੇ ਵੀਡੀਓ ਨੂੰ ਐਂਡ ਤੱਕ ਦੇਖੋ ਜੇ, ਦੇਖਣ ਯੋਗ ਚੀਜ਼ ਹੈ ਇਹ। ਤੇ ਆਹ ਦੇਖੋ, ਆਪਾਂ ਜਿਹੜੀਆਂ ਦੋ ਮੋਮਬੱਤੀਆਂ ਜਗਾ ਲਈਆਂ ਨੇ ਤੇ ਆਹ ਦਰਵਾਜ਼ੇ ਮੈਂ ਸਾਰੇ ਆਪਦੇ ਕਮਰੇ ਦੇ ਬੰਦ ਕਰ ਦਿੱਤੇ ਇੱਕ ਵਾਰੀ। ਤੇ ਆਹ ਥੋੜਾ ਨੇੜੇ ਕਰਕੇ ਦਿਖਾਈ ਸੀਗਾ ਪੂਰਾ ਸੀਨ ਦਿਸੇ। ਆਹ ਦੇਖੋ ਮੋਮਬੱਤੀਆਂ ਜਿਹੜੀਆਂ ਆਪਾਂ ਹੁਣ ਇਹਦੇ ਨੇੜੇ ਕਰ ਦਿੰਦੇ। ਆਹ ਦੇਖੋ, ਇਹ ਕਾਗਜ਼ ਆ ਜਿਹੜਾ ਬਿਲਕੁਲ ਆਪੇ ਘੁੰਮਣ ਲੱਗ ਗਿਆ। ਆਹ ਦੇਖੋ, ਕੋਈ ਇਹਨੂੰ ਘੁਮਾ ਨਹੀਂ ਰਹੇ ਆਪਾਂ, ਇਹ ਆਪੇ ਗੋਲ ਗੋਲ ਘੁੰਮ ਰਿਹਾ। ਦੇਖੋ, ਦਿਸਦਾ ਪਿਆ ਘੁੰਮਦਾ ਹੈ, ਦਿਸਦਾ ਨਾ? ਆਹ ਲਓ, ਤਾਂ ਤੱਕ ਵਿਖਾ ਦੇ ਵੀ ਕੋਈ ਆਪਾਂ ਕਾਗਜ਼ ਹਿਲਾ ਤਾਂ ਨਹੀਂ ਰਹੇ ਆਪਾਂ। ਲੈ, ਥੱਲੇ ਨੂੰ ਲਿਆ ਕੈਮਰਾ, ਹੌਲੀ ਹੌਲੀ ਲਿਆ। ਆਹ ਦੇਖੋ ਦੋਸਤੋ, ਆਹ ਵੇਖੋ, ਆਪਣੇ ਆਪ ਜਿਹੜਾ ਹੈ ਕਿ ਘੁੰਮ ਰਿਹਾ ਹੈ, ਵੇਖੋ।
ਹੂੰ।
ਹੈਂ?
ਤੁਸੀਂ ਵੇਖਿਓ ਇਹ ਕਰਕੇ।
ਹਾਂ, ਦੇਖੋ ਇਹ ਚੀਜ਼ ਤੁਸੀਂ ਵੀ ਆਪਦਾ ਤਜਰਬਾ ਕਰਕੇ ਦੇਖ ਸਕਦੇ ਹੋ, ਬਿਲਕੁਲ ਸੌਖਾ ਕੰਮ ਆ, ਜ਼ਿਆਦਾ ਆਪਾਂ ਨੂੰ ਜਿਵੇਂ ਕਿ ਮੋਮਬੱਤੀਆਂ ਦੀ ਜ਼ਰੂਰਤ ਪਊਗੀ ਕੱਲੀਆਂ ਦੀ। ਤੇ ਆਹ ਦੇਖੋ, ਬਾਹਲਾ ਜਦੋਂ ਨੇੜੇ ਸੇਕ ਚਲਾ ਜਾਂਦਾ ਨਾ ਇਹਦਾ, ਜਿਹੜੇ ਵੱਟ ਤੇ ਚੜ੍ਹ ਗਏ ਸੀਗੇ, ਹੁਣ ਇਹਦੇ ਉੱਤਰ ਰਿਹਾ ਵੱਟ ਆਪੇ।